ਸੈਕਟਰ 10 chandigarh ਰੌਕਟ ਹਮਲੇ ਦੇ ਮੁੱਖ ਆਰੋਪੀ ਰੋਹਨ ਮਸੀਹ ਨੂੰ ਇੱਥੇ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਹੁਣੇ SSOC ਦੀ ਟੀਮ ਵੱਲੋਂ ਉਹਨੂੰ ਇੱਥੇ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਤੁਹਾਨੂੰ ਦੱਸ ਦਈਏ ਜਿਹੜਾ ਕਿ ਇੱਥੇ ਪਿੰਡ ਪਾਸੀਆਂ ਦਾ ਰਹਿਣ ਵਾਲਾ ਹੈ ਰੋਹਨ ਮਸੀਹ, ਜਿਸਨੇ ਕਿ chandigarh ਵਿੱਚ ਰੌਕਟ ਹਮਲਾ ਕੀਤਾ ਹੈ। ਉਸ ਦਾ ਇੱਕ ਸਾਥੀ ਵੀ ਸੀ, ਉਹ ਪਹਿਲਾਂ ਰੇਕੀ ਕੀਤੀ ਜਾਂਦੀ ਉਹਨਾਂ ਵੱਲੋਂ ਤੇ ਉਸ ਤੋਂ ਬਾਅਦ ਜਿਹੜਾ ਕਿ ਹਮਲਾ ਕੀਤਾ ਜਾਂਦਾ ਹੈ। ਔਰ ਇਸ ਮਾਮਲੇ ਵਿੱਚ ਪੁਲਿਸ ਨੇ ਇਸ ਰੌਕਟ ਹਮਲੇ ਦੇ ਮੁੱਖ ਆਰੋਪੀ ਰੋਹਨ ਮਸੀਹ ਨੂੰ ਗ੍ਰਿਫਤਾਰ ਕੀਤਾ ਹੈ। ਉਸ ਪਾਸੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਤੇ ਹੁਣੇ-ਹੁਣੇ SSO ਦੀ ਟੀਮ ਜਿਹੜੀ ਉਹ ਇੱਥੇ ਰੋਹਨ ਮਸੀਹ ਨੂੰ ਲੈ ਕੇ ਪਹੁੰਚੀ ਹੈ। ਤਾਂ ਗੱਲਬਾਤ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿੰਨੇ ਦਿਨ ਦਾ ਰਿਮਾਂਡ ਜਿਹੜਾ ਕਿ ਉਸ ਨੂੰ ਮਿਲਿਆ ਔਰ ਕੀ ਕੀ ਕੁਝ ਇਸ ਪਾਸੋਂ ਬਰਾਮਦ ਹੋਇਆ। ਤਾਂ ਹੁਣੇ-ਹੁਣੇ ਜਿਹੜਾ ਕਿ ਇੱਥੇ SSOC ਦੀ ਟੀਮ ਜਿਹੜੀ ਹੈ ਰੋਹਨ ਮਸੀਹ ਨੂੰ ਇੱਥੇ ਲੈ ਕੇ ਪੁੱਜੀ ਹੈ, ਕਿਉਂਕਿ ਰੋਹਨ ਮਸੀਹ ਜਿਹੜਾ ਕਿ ਮੁੱਖ ਆਰੋਪੀ ਹੈ ਸੈਕਟਰ 10 chandigarh 'ਚ ਜਿਹੜਾ ਰੌਕਟ ਹਮਲਾ ਕੀਤਾ ਗਿਆ ਹੈ, ਉਸ ਵਿੱਚ ਜਿਹੜਾ ਕਿ ਤਾਰ ਤਾਂ ਹੈਪੀ ਨਾਲ ਜੁੜੇ ਹੋਏ ਸਾਹਮਣੇ ਆ ਰਹੇ ਨੇ। ਤਾਂ ਬਹੁਤ ਵੱਡੇ ਖੁਲਾਸੇ ਜਿਹੜੇ ਕਿ ਇਸ ਮਾਮਲੇ ਵਿੱਚ ਹੋਣ ਦੀ ਉਮੀਦ ਹੈ ਔਰ ਪੁਲਿਸ ਵੱਲੋਂ ਵੀ ਇੱਕ ਵੱਡੀ ਕਾਰਵਾਈ ਕਰਦੇ ਹੋਇਆਂ ਇਸ ਹਮਲੇ ਦੇ ਮੁੱਖ ਆਰੋਪੀ ਰੋਹਨ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ, ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਦੂਸਰਾ ਆਰੋਪੀ ਵੀ ਜਿਹੜਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤਾਂ ਫਿਲਹਾਲ ਤੱਕਨ ਜੇ ਗੱਲ ਕਰੀਏ ਤਾਂ ਇੱਥੇ ਮੁੱਖ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
FIR number 55 ਦੇ ਵਿੱਚ ਇਹਦੀ ਅਰੈਸਟ ਪਈ ਆ। 55/24 ਚ, 55/24 ਦੇ ਵਿੱਚ ਇਹਦੀ ਅਰੈਸਟ ਪਈ ਆ।
ਨਾਮ ਕੀ ਸਰ?
ਕੀ ਫੜਿਆ ਗਿਆ ਕੋ ਜੀ? ਸਰ, ਕਿੱਥੋਂ ਫੜਿਆ?
ਕਿਹੜੇ ਕੇਸ 'ਚ ਲਿਆਂਦਾ ਸਰ?
55/24 ਚ।
ਬੰਦਾ ਕੌਣ ਹੈ ਸਰ?
ਚੱਲ
ਫੜਿਆ ਗਿਆ 55/24 ਕਿਹੜਾ ਕੇਸ ਹੈ?
ਪਿਸਟਲ ਫੜਿਆ ਗਿਆ ਜੀ।
ਪਿਸਟਲ ਹੀ ਫੜਿਆ ਗਿਆ ਸਰ? ਇਹ Chandigarh Blast ਹੈ।
Chandigarh
ਇਹ chandigarh ਦਾ chandigarh ਮਸਲਾ ਹੋਊਗਾ ਜੀ, ਇੱਥੇ ਦਾ ਸਾਡਾ ਅੰਮ੍ਰਿਤਸਰ ਦਾ ਮਸਲਾ ਹੈ।
ਇਹ ਅੰਬਾ ਇਹਨੂੰ ਫੜਿਆ ਕਿੱਥੋਂ ਜੀ? ਇਹਨੂੰ ਕਾਬੂ ਕਿੱਥੋਂ ਕੀਤਾ?
ਸਰ, ਜਿਹੜਾ Chandigarh Blast ਹੋਇਆ ਹੈ।
ਅੰਮ੍ਰਿਤਸਰ ਦਾ ਮਸਲਾ।
ਇੱਕ ਮਿੰਟ, ਇੱਕ ਮਿੰਟ, ਬਾਹਰ ਆਓ।
Thank you, ਮਿਹਰਬਾਨੀ ਜੀ, ਮਿਹਰਬਾਨੀ।
ਸੋ ਫਿਲਹਾਲ ਪੁਲਿਸ ਵੱਲੋਂ ਕੋਈ ਖਾਸ ਜਾਣਕਾਰੀ ਸਾਂਝੀ ਨਹੀਂ ਕੀਤੀ।
ਤਾਂ ਜਿਹੜਾ ਕਿ ਰੋਹਨ ਮਸੀਹ, ਜਿਸ ਪਾਸੋਂ ਹਥਿਆਰ ਵੀ ਜਿਹੜੇ ਮਿਲੇ ਨੇ ਔਰ ਉਸ ਨੂੰ ਇੱਥੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਔਰ ਪੁਲਿਸ ਜਿਹੜੇ ਕੀ ਜ਼ਿਆਦਾ ਜਾਣਕਾਰੀ ਸਾਂਝੀ ਨਹੀਂ ਕਰ ਰਹੀ ਪੱਤਰਕਾਰਾਂ ਨਾਲ ਕਿੰਨੇ ਦਿਨ ਦਾ ਰਿਮਾਂਡ ਮਿਲਿਆ, ਪਰ ਫਿਲਹਾਲ ਤੱਕ ਇਹੀ ਜਾਣਕਾਰੀ ਹੈ ਰੋਹਨ ਮਸੀਹ ਨੂੰ ਜਿਹੜਾ ਕਿ chandigarh ਸੈਕਟਰ 10 ਦਾ ਜਿਹੜਾ ਉੱਥੇ ਬਲਾਸਟ ਦਾ ਜਿਹੜਾ ਮੁੱਖ ਆਰੋਪੀ ਹੈ ਉਸ ਨੂੰ ਇੱਥੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਔਰ SSOC ਦੀ ਟੀਮ ਜਿਹੜੀ ਕਿ ਉਸ ਨੂੰ ਹੁਣ ਵਾਪਸ ਲੈ ਗਈ ਹੈ, ਪਰ ਜ਼ਿਆਦਾ ਜਾਣਕਾਰੀ ਦੇਣ ਤੋਂ ਇਨਕਾਰ ਕਰ ਰਹੇ ਨੇ ਅਫਸਰ ਅਧਿਕਾਰੀ, ਕਿਉਂਕਿ ਬਹੁਤ ਸਨਸਨੀਖੇਜ਼ ਮਾਮਲਾ ਹੈ ਔਰ ਇਸ ਮਾਮਲੇ ਵਿੱਚ ਸੂਤਰਾਂ ਮੁਤਾਬਿਕ ਦੋ ਜਿਹੜੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਦੋਵਾਂ ਜਿਹੜੇ ਕਿ ਆਰੋਪੀਆਂ ਨੇ ਬੀਤੇ ਕੱਲ Chandigarh ਦੇ ਸੈਕਟਰ 10 ਵਿੱਚ ਗ੍ਰਨੇਡ ਹਮਲਾ ਕੀਤਾ ਸੀ ਤੇ ਉਸ ਹਮਲੇ ਵਿੱਚ ਲਗਾਤਾਰ ਪੁਲਿਸ ਵੱਲੋਂ ਜਿਹੜਾ ਕਿ ਛਾਪੇਮਾਰੀ ਕੀਤੀ ਜਾ ਰਹੀ ਸੀ ਇਹਨਾਂ ਦੀ ਗ੍ਰਿਫਤਾਰੀ ਵਾਸਤੇ ਔਰ ਇਸ ਨੂੰ ਗ੍ਰਿਫਤਾਰ ਕਰਕੇ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸੀਚਾ, dainiksavera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।